ਸਕੂਲ ਦੀ madam ਨੇ ਕਰਵਾ ਲਿਆ ਵਿਆਹ ਤਾਂ ਕਲਾਸ ਦੇ ਬੱਚਿਆਂ ਨੇ ਕਰਤਾ ਆਹ ਕੰਮ। ਦੋਸਤੋ, ਅਕਸਰ ਹੀ ਅਧਿਆਪਕ ਨੂੰ ਬੱਚੇ ਦਾ ਪਹਿਲਾ ਗੁਰੂ ਕਿਹਾ ਜਾਂਦਾ ਹੈ, ਪਰ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲਾਲ ਰੰਗ ਦਾ ਸੂਟ ਅਤੇ ਚੂੜਾ ਪਾ ਕੇ ਇੱਕ ਕੁੜੀ ਸਕੂਲ ਵਿੱਚ ਆਉਂਦੀ ਹੈ। ਦਰਅਸਲ ਇਹ ਕੁੜੀ ਇਸ ਸਕੂਲ ਦੀ ਅਧਿਆਪਕ ਹੈ ਅਤੇ ਜਦੋਂ ਵਿਆਹ ਤੋਂ ਬਾਅਦ ਪਹਿਲੀ ਵਾਰ ਸਕੂਲ ਵਿੱਚ ਆਉਂਦੀ ਹੈ ਤਾਂ ਜਦੋਂ ਬੱਚਿਆਂ ਨੂੰ ਪਤਾ ਲੱਗਦਾ ਹੈ ਕਿ ਅੱਜ ਮੈਡਮ ਆ ਗਏ ਨੇ, ਤਾਂ ਬੱਚਿਆਂ ਵੱਲੋਂ ਆਪਣੀ ਮੈਡਮ ਦਾ ਬਹੁਤ ਹੀ ਸੋਹਣਾ ਸਵਾਗਤ ਕੀਤਾ ਜਾਂਦਾ ਏ। ਉਸ ਉੱਪਰ ਫੁੱਲ ਸੁੱਟੇ ਜਾਂਦੇ ਨੇ ਤੇ ਤਾੜੀਆਂ ਮਾਰ ਕੇ ਉਸ ਦਾ ਸਵਾਗਤ ਕੀਤਾ ਜਾਂਦਾ ਏ, ਜਿਸ ਨੂੰ ਦੇਖ ਕੇ ਮੈਡਮ ਵੀ ਬਹੁਤ ਖੁਸ਼ ਹੁੰਦੀ ਏ। ਸੋ ਇਸ ਤੋਂ ਇਹ ਤਾਂ ਪਤਾ ਲੱਗਦਾ ਹੈ ਕਿ ਇਹ teacher ਆਪਣੀ ਕਲਾਸ ਦੇ ਬੱਚਿਆਂ ਦਾ ਕਿੰਨਾ ਪਿਆਰ ਕਰਦੀ ਹੋਵੇਗੀ, ਤਾਂ ਹੀ ਤਾਂ ਇਹਨਾਂ ਛੋਟੇ-ਛੋਟੇ ਬੱਚਿਆਂ ਨੇ ਆਪਣੇ teacher ਦੇ ਸਵਾਗਤ ਵਿੱਚ ਕੋਈ ਵੀ ਕਸਰ ਨਹੀਂ ਛੱਡੀ। ਸੋ ਇਸ teacher ਅਤੇ ਬੱਚਿਆਂ ਦੇ ਪਿਆਰ ਬਾਰੇ ਤੁਹਾਡਾ ਕੀ ਕਹਿਣਾ ਹੈ, ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।